ਘੁੰਮਣ ਘੁਮਾਉਣ ਨੂੰ ਤਾਂ Thar ਰੱਖੀ ਹੈ, ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ। ਇੱਕ ਕੁੜੀ ਅਮਨਦੀਪ ਕੌਰ, ਜੋ ਕਿ ਪੰਜਾਬ ਪੁਲਿਸ ਦੀ ਮਹਿਲਾ ਕਾਂਸਟੇਬਲ ਸੀ, ਉਹ ਇੰਸਟਾਗ੍ਰਾਮ ਤੇ ਬੜੀ ਮਸ਼ਹੂਰ ਹੁੰਦੀ ਹੈ। ਪਿਛਲੇ 2 ਮਹੀਨਿਆਂ ਤੋਂ ਤਾਂ ਉਸ ਨੇ ਮੀਡੀਆ ਦੀਆਂ ਬੜੀਆਂ ਸੁਰਖੀਆਂ ਬਟੋਰੀਆਂ, ਚਰਚਾਵਾਂ ਦੇ ਵਿੱਚ ਰਹੀ, ਕਿਉਂਕਿ ਉਸ ਕੋਲ ਮਹਿੰਗੀਆਂ ਘੜੀਆਂ, ਮਹਿੰਗੇ ਫੋਨ, Thar, ਬੁਲਟ ਮੋਟਰਸਾਈਕਲ ਅਤੇ ਆਲੀਸ਼ਾਨ ਕੋਠੀ, ਮਹਿੰਗੀਆਂ ਕਲੋਨੀਆਂ ਦੇ ਵਿੱਚ ਪਲਾਟ, ਇਹ ਸਭ ਕੁਝ ਉਸ ਕੋਲ ਸੀ। ਤਾਂ ਉਹ ਸ਼ੱਕ ਦੇ ਘੇਰੇ ਦੇ ਵਿੱਚ ਆਉਂਦੀ ਹੈ ਕਿ ਇੱਕ ਪੁਲਿਸ ਮੁਲਾਜ਼ਮ ਦੇ ਕੋਲ ਇੰਨਾ ਕੁਝ ਕਿਵੇਂ ਹੋ ਸਕਦਾ। ਫਿਰ ਪੁਲਿਸ ਉਸ ਤੇ ਨਿਗਾਹ ਰੱਖਦੀ ਹੈ ਤੇ ਕਈ ਲੋਕ ਇਹ ਚਰਚਾ ਵੀ ਕਰਦੇ ਸੀ ਕਿ ਇਹ ਤਾਂ ਚਿੱਟਾ ਵੇਚਦੀ ਹੈ, ਇਹ ਤਾਂ 2 ਨੰਬਰ ਦਾ ਧੰਦਾ ਕਰਦੀ ਹੈ। ਤੇ ਹੁਣ 3 ਅਪ੍ਰੈਲ 2025 ਨੂੰ ਪੁਲਿਸ ਵੱਲੋਂ ਬਾਦਲ ਰੋਡ ਦੇ ਉੱਤੇ ਇਸ ਦੀ ਇਸ ਕਾਲੀ Thar ਦੇ ਵਿੱਚੋਂ 17.71 ਗ੍ਰਾਮ ਚਿੱਟਾ ਬਰਾਮਦ ਕੀਤਾ ਜਾਂਦਾ ਹੈ। ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ, ਕੇਸ ਦਰਜ ਕੀਤਾ ਜਾਂਦਾ ਹੈ, ਉਸ ਤੋਂ ਬਾਅਦ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ। ਪਰ ਥੋੜੇ ਦਿਨਾਂ ਬਾਅਦ ਹੀ ਅਦਾਲਤ ਵੱਲੋਂ ਇਸ ਨੂੰ ਜ਼ਮਾਨਤ ਦੇ ਦਿੱਤੀ ਜਾਂਦੀ ਹੈ। ਇਸ ਕੁੜੀ ਦਾ ਆਪਣੇ ਪਤੀ ਨਾਲੋਂ ਤਲਾਕ ਹੋ ਜਾਂਦਾ ਹੈ ਤੇ ਇਹ ਚਰਚਾ ਵੀ ਰਹੀ ਕਿ ਇਸ ਕੁੜੀ ਦੇ ਪੰਜਾਬ ਪੁਲਿਸ ਦੇ ਵੱਡੇ ਅਫਸਰਾਂ ਦੇ ਨਾਲ ਸਬੰਧ ਨੇ, ਬੜੀ ਨੇੜਤਾ ਗਈ। ਹੁਣ ਜਦੋਂ ਇਸ ਦੀ ਜ਼ਮਾਨਤ ਹੁੰਦੀ ਹੈ, ਪਰ ਜੋ ਜ਼ਿਲ੍ਹਾ ਪੁਲਿਸ ਸੀ ਉਸ ਨੇ ਕੰਪੀਟੈਂਟ ਅਥਾਰਟੀ ਨੂੰ ਲਿਖ ਕੇ ਦਿੱਤਾ ਸੀ ਕਿ ਇਸ ਦੀਆਂ ਜੋ ਜਾਇਦਾਦਾਂ ਨੇ ਉਹਨਾਂ ਨੂੰ ਫਰੀਜ਼ ਕੀਤਾ ਜਾਵੇ, ਕਿਉਂਕਿ ਇਸ ਦੀ ਜੋ ਆਮਦਨ ਹੈ ਉਹ ਘੱਟ ਆ ਪਰ ਖਰਚੇ ਜ਼ਿਆਦਾ ਨੇ, ਇਹ ਚੀਜ਼ ਦੀ ਵੀ ਪੜਤਾਲ ਕੀਤੀ ਜਾਵੇ। ਹੁਣ ਵਿਜੀਲੈਂਸ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ ਤੇ ਜਾਂਚ ਕੀਤੀ ਜਾਂਦੀ ਹੈ। ਇਸ ਕੁੜੀ ਕੋਲ ਮੁਲਤਾਨੀ ਰੋਡ ਤੇ ਬਰਾਟ ਗ੍ਰੀਨ ਕਲੋਨੀ ਦੇ ਵਿੱਚ ਇੱਕ ਆਲੀਸ਼ਾਨ ਕੋਠੀ ਹੈ, ਉਸ ਨੂੰ ਫਰੀਜ਼ ਕੀਤਾ ਗਿਆ ਤੇ ਮਲੋਟ ਰਿੰਗ ਰੋਡ ਤੇ ਇੱਕ ਪੌਸ਼ ਕਲੋਨੀ ਦੇ ਵਿੱਚ ਇਸ ਦਾ ਪਲਾਟ ਹੈ, ਉਸ ਨੂੰ ਵੀ ਸੀਜ਼ ਕਰ ਦਿੱਤਾ ਗਿਆ, ਫਰੀਜ਼ ਕਰ ਦਿੱਤਾ ਗਿਆ। Thar ਨੂੰ, ਘੜੀਆਂ ਨੂੰ, ਆਈਫੋਨ ਨੂੰ ਅਤੇ ਇਸ ਦੇ ਬੈਂਕ ਖਾਤੇ ਸਭ ਨੂੰ ਫਰੀਜ਼ ਕਰ ਦਿੱਤਾ ਗਿਆ ਤਾਂ ਜੋ ਇਹ ਕੋਈ ਚੀਜ਼ ਵੇਚ ਜਾਂ ਖਰੀਦ ਨਾ ਸਕਣ। ਹੁਣ ਇਹ ਵੀ ਸੁਣਨ ਦੇ ਵਿੱਚ ਆਇਆ ਕਿ ਵਿਜੀਲੈਂਸ ਨੇ ਇਸ ਦੀ 1 ਅਪ੍ਰੈਲ 2018 ਤੋਂ ਲੈ ਕੇ 31 ਮਾਰਚ 2018 ਤੱਕ ਆਮਦਨ ਅਤੇ ਖਰਚਿਆਂ ਦੀ ਵੀ ਜਾਂਚ ਕੀਤੀ ਹੈ, ਜਿਸ ਵਿੱਚ ਪਤਾ ਲੱਗਿਆ ਕਿ ਇਸ ਨੇ 7 ਸਾਲਾਂ ਦੇ ਵਿੱਚ 1 ਕਰੋੜ 8 ਲੱਖ ਤੋਂ ਉੱਪਰ ਰੁਪਈਆ ਕਮਾਇਆ, ਪਰ ਜੋ ਇਸ ਦੇ ਖਰਚੇ ਸੀ, ਇਸ ਦੇ ਖਰਚੇ 1 ਕਰੋੜ 39 ਲੱਖ ਤੋਂ ਉੱਪਰ ਸਨ। ਹੁਣ ਜੋ 31 ਲੱਖ ਦਾ ਫਰਕ ਹੈ, ਇਸ ਦੀ ਵਿਜੀਲੈਂਸ ਜਾਂਚ ਕਰ ਰਹੀ ਹੈ ਕਿ ਇਹ 31 ਲੱਖ ਜੋ ਇਸ ਕੋਲ ਆਇਆ ਉਹ ਕਿੱਥੋਂ ਆਇਆ, ਇਸ ਨੇ ਕੀ ਇਹੋ ਜਿਹਾ ਕੀਤਾ ਜੋ ਇਹ 31 ਲੱਖ ਰੁਪਈਆ ਇਸ ਕੋਲ ਆਇਆ। ਤੇ ਹੋਰ ਵੀ ਹੁਣ ਵਿਜੀਲੈਂਸ ਇਸ ਦੀ ਜਾਂਚ ਕਰ ਰਹੀ ਹੈ। ਇੱਕ ਵਾਰ ਵਿਜੀਲੈਂਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ ਤੇ ਅੱਜ ਅਦਾਲਤ ਦੇ ਵਿੱਚ ਵੀ ਪੇਸ਼ ਕੀਤਾ ਗਿਆ। ਹੁਣ ਦੇਖਣਾ ਹੋਵੇਗਾ ਕਿ ਅੱਗੇ ਅਮਨਦੀਪ ਕੌਰ ਦੇ ਨਾਲ ਕੀ ਹੁੰਦਾ, ਕਿਉਂਕਿ ਅਮਨਦੀਪ ਕੌਰ ਨੂੰ ਪੰਜਾਬ ਪੁਲਿਸ ਵੱਲੋਂ ਬਰਖਾਸਤ ਕਰ ਦਿੱਤਾ ਗਿਆ ਸੀ ਜਦੋਂ ਇਸ ਉੱਪਰ ਕੇਸ ਪਿਆ।